ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦਾਲ ਮੱਖਣੀ ਬਣਾਵਾਂਗੇ ਤੇ ਰੈਸਪੀ ਬਹੁਤ ਵਧੀਆ ਏ ਤੇ ਬਹੁਤ ਹੀ ਵਧੀਆ ਦਾਲ ਬਣੇਗੀ। ਤੁਸੀਂ ਬੜੀ ਵਾਰੀ ਦਾਲ ਖਾਧੀ ਹੋਏਗੀ, ਪਰ ਇਹੋ ਜਿਹੀ ਦਾਲ ਕਦੀ ਨਹੀਂ ਖਾਧੀ ਹੋਏਗੀ। ਉਹਦੇ ਵਾਸਤੇ ਅਸੀਂ ਆਹ ਲਏ ਆ ਜੀ, ਇੱਕ 250 ਗ੍ਰਾਮ ਮਾਂਹ ਲਏ ਆ, ਮਾਂਹਾਂ ਦੀ ਦਾਲ ਲੈ ਲਈ ਆ, ਚੁਣ ਬਣਾ ਕੇ ਬਿਲਕੁਲ ਰੋੜ ਵਗੈਰਾ ਦੇਖ ਕੇ ਸਾਫ਼ ਕਰ ਲਈ ਆ। ਹੁਣ ਮੈਂ ਇਹਨੂੰ ਧੋ ਲਿਆ ਏ ਚੰਗੀ ਤਰ੍ਹਾਂ। ਦਾਲ ਨੂੰ ਮੈਂ ਧੋ ਕੇ, ਪਾਣੀ ਪਾ ਕੇ ਤੇ ਭਿਉਂ ਕੇ ਰੱਖ ਦਿਆਂਗੀ। ਇਹਨੂੰ ਮੈਂ ਭਿਉਂ ਕੇ ਰੱਖਾਂਗੀ ਵੱਧ ਤੋਂ ਵੱਧ ਟਾਈਮ ਲਈ। ਜਿੰਨਾ ਵੀ ਟਾਈਮ ਮੇਰੇ ਕੋਲ ਹੋਏਗਾ, 10 ਘੰਟੇ ਹੋਣਗੇ, 5 ਘੰਟੇ ਹੋਣਗੇ, ਕੱਲ੍ਹ ਬਣਾਣੀ ਹੋਏਗੀ ਤਾਂ ਵੀ ਇੱਕ ਦਿਨ ਪਹਿਲਾਂ ਮੈਂ ਭਿਉਂ ਸਕਦੀ ਹਾਂ ਦਾਲ, ਤੇ ਭਿਉਵਾਂਗੀ ਵੀ। ਆਹ ਦੇਖੋ, ਹੁਣ ਮੈਂ ਦਾਲ ਭਿਓਈ ਸੀ, ਮੈਂ ਘੱਟੋ ਘੱਟ 8 ਘੰਟੇ ਦਾਲ ਭਿਓਈ ਹੈ। ਤੇ ਆਹ ਦੇਖੋ ਕਿੱਦਾਂ ਇਹਦੇ ਛਿੱਕੜ ਜਿਹੜੇ ਨੇ, ਛਿਲਕੇ ਜਿਹੜੇ ਨੇ, ਅਲੱਗ ਹੋ ਗਏ ਨੇ। ਆਹ ਦੇਖੋ, ਤੁਹਾਨੂੰ ਦਿਖ ਰਹੇ ਆ ਕਿ ਦਾਲ ਦੇ ਛਿਲਕੇ ਜਿਹੜੇ ਵੱਖਰੇ ਹੋ ਗਏ ਨੇ। ਇਹ ਭਿਉਣ ਦੇ ਬੜੇ ਫਾਇਦੇ ਨੇ। ਇੱਕ ਤੇ ਸਾਡਾ ਗੈਸ ਘੱਟ ਲੱਗਦਾ, ਗੈਸ ਘੱਟ ਮਤਲਬ ਥੱਲੇ ਬਾਲਣਾ ਪੈਂਦਾ। ਇੱਕ ਦਾਲ ਬੜੀ ਵਧੀਆ ਬਣਦੀ ਘੁਲ ਕੇ। ਹੁਣ ਅਸੀਂ ਜਿਹਦੇ ਵਿੱਚ ਇੱਕ ਜੱਗ ਪਾਣੀ ਪਾ ਤਾ ਕੁੱਕਰ ਦੇ ਵਿੱਚ, ਇੱਕ ਦੇਗੀ ਮਿਰਚ ਦਾ ਚਮਚਾ ਪਾ ਤਾ ਭਰ ਕੇ, ਇੱਕ ਪਾ ਤਾ ਨਮਕ ਦਾ ਚਮਚਾ ਅਸੀਂ ਪਾਣੀ ਦੇ ਵਿੱਚ, ਥੋੜ੍ਹਾ ਜਿਹਾ ਨਮਕ ਆਪਾਂ ਹੋਰ ਪਾ ਤਾ ਤੇ ਹਲਦੀ ਪਾ ਤੀ ਹੈ ਚਮਚਾ ਅੱਧਾ, ਥੋੜ੍ਹੀ ਜਿਹੀ ਹੋਰ ਪਾਵਾਂਗੇ ਹਲਦੀ ਅਸੀਂ। ਹਾਂ, ਇੱਕ ਚਮਚੇ ਦੇ ਕਰੀਬ ਆਪਾਂ ਹਲਦੀ ਪਾ ਤੀ ਹੈ। ਤੇ ਹੁਣ ਅਸੀਂ ਥੱਲੇ ਗੈਸ ਬਾਲ ਤਾ, ਅਜੇ ਮਸਾਲੇ ਇਹਦੇ 'ਚ ਹੋਰ ਵੀ ਇੱਕ ਦੋ ਪਾਵਾਂਗੇ। ਆਹ ਦੇਖੋ ਜੀ, ਕਾਲੀਆਂ ਮਿਰਚਾਂ ਕੁੱਟੀਆਂ ਹੋਈਆਂ ਪਾ ਤੀਆਂ, 1.5 ਚਮਚਾ। ਮਸਾਲੇ ਆਪਣੇ ਹਿਸਾਬ ਨਾਲ ਵੀ ਕਰ ਸਕਦੇ ਆ, ਜਿੰਨੇ ਖਾਣੇ ਹੁੰਦੇ ਓਨੇ ਹੀ। ਆਹ ਜੀਰੇ ਦਾ ਪਾਊਡਰ ਪਾਇਆ ਜੇ ਮੈਂ ਚਮਚਾ ਭਰ ਕੇ, ਸਟੀਲ ਦਾ ਚਮਚਾ ਮਿਣ ਕੇ ਲਿਆ ਸੀ। ਆਹ ਧਨੀਆ ਪਾਊਡਰ ਲਿਆ ਜੇ ਇੱਕ ਚਮਚਾ ਮੈਂ, ਇਹ ਪਾ ਤਾ ਵਿੱਚ। ਇਹ ਮਸਾਲੇ ਜਿਹੜੇ ਮੈਂ ਪਾ ਰਹੀ ਆ ਨਾ ਸਾਰੇ, ਇਹ ਪਾਣੀ ਦੇ ਵਿੱਚ ਪਹਿਲਾਂ ਰਿੱਝਣਗੇ ਇਹ ਮਸਾਲੇ। ਇਹ ਸਾਬਤ ਜੀਰਾ ਇੱਕ ਚਮਚਾ ਪਾ ਤਾ ਜੇ। ਇਹਦੀ ਸਮੈਲ ਬਹੁਤ ਸੋਹਣੀ ਆਉਂਦੀ ਦਾਲ ਦੇ ਵਿੱਚੋਂ, ਜਦੋਂ ਜੀਰਾ ਕੱਚਾ ਪਾਈਏ ਤੇ ਬਹੁਤ ਹੀ ਵਧੀਆ ਲੱਗਦਾ। ਆਪਾਂ ਥੋੜ੍ਹਾ ਜਿਹਾ ਤੇਲ ਰਿਫਾਇੰਡ ਪਾਵਾਂਗੇ ਦਾਲ ਦੇ ਵਿੱਚ। ਤੇ ਅਜੇ ਮੈਂ ਪਾਣੀ ਧਰਿਆ ਏ ਕੁੱਕਰ ਦੇ ਵਿੱਚ, ਪਾਣੀ ਪਾਇਆ ਸਿਰਫ। ਪਾਣੀ ਦੇ ਵਿੱਚ ਮੈਂ ਸਾਰੇ ਮਸਾਲੇ ਮਤਲਬ ਮਿਕਸ ਕਰ ਰਹੀ ਹਾਂ। ਇਹ ਮੈਂ ਚਿੱਲੀ ਫਲੇਕਸ ਵੀ ਥੋੜ੍ਹੇ ਜਿਹੇ ਪਾ ਦੇਵਾਂਗੀ, ਕਿਉਂਕਿ ਮਸਾਲੇ ਇਸ ਕਰਕੇ ਪਾ ਰਹੀ ਹਾਂ ਕਿ ਸਾਰੇ ਮਸਾਲੇ ਜਿਹੜੇ ਆ, ਇਹਨਾਂ ਦਾ ਜਿਹੜਾ ਫਲੇਵਰ ਹੈ ਪਾਣੀ ਦੇ ਵਿੱਚ ਆ ਜਾਵੇ। ਥੋੜ੍ਹੀ ਜਿਹੀ ਮੈਂ ਹਿੰਗ ਪਾਵਾਂਗੀ, ਕਿਉਂਕਿ ਜਿਹੜੇ ਮਾਂਹ ਹੁੰਦੇ ਆ ਨਾ, ਇਹ ਵਾਈਵਾਦੀ ਹੁੰਦੇ ਆ। ਇਹਨਾਂ ਵਾਸਤੇ ਇਹੋ ਜਿਹੀਆਂ ਲਸਣ ਜਾਂ ਹਿੰਗ ਬਹੁਤ ਵਧੀਆ, ਮੇਥੇ ਬਹੁਤ ਵਧੀਆ ਚੀਜ਼। ਇਹ ਤਿੰਨੇ ਚੀਜ਼ਾਂ ਬਹੁਤ ਵਧੀਆ ਨੇ ਮਾਂਹਾਂ ਦੀ, ਖਾਸ ਕਰਕੇ ਦਾਲ ਵਾਸਤੇ। ਥੋੜ੍ਹੀ ਜਿਹੀ ਹਿੰਗ ਪਾ ਤੀ ਮੈਂ, ਤੁਹਾਡੇ ਸਾਹਮਣੇ ਪਾਈ ਹੈ, ਥੋੜ੍ਹੀ ਜਿਹੀ ਪਾਈ ਹੈ। ਤੇ ਹੁਣ ਇਹ ਪਾਣੀ ਜਿਹੜਾ ਦੇਖੋ ਉਬਲਣ ਡਿਆ ਆ, ਮਸਾਲੇ ਉਬਲਣ ਡਏ ਬਸ, ਮਾਂਹ ਨਹੀਂ ਅਜੇ ਮੈਂ ਪਾਏ।
ਹੁਣ ਮੈਂ ਇਹਦੇ ਵਿੱਚ ਮਾਂਹ ਪਾਵਾਂਗੀ। ਉਬਲਦੇ ਪਾਣੀ ਦੇ ਵਿੱਚ ਦਾਲ ਪਾਉਣ ਦੇ ਫਾਇਦੇ ਬਹੁਤ ਨੇ। ਸਾਨੂੰ ਇਹਦਾ ਬੈਨੀਫਿਟ ਮਿਲਦਾ ਆ ਦਾਲ ਉਬਲਦੇ ਪਾਣੀ ਵਿੱਚ ਪਾਉਣ ਦਾ ਕਿ ਇਹਦੇ ਵਿੱਚ ਰੋੜ ਨਹੀਂ ਬਣੇਗਾ ਕੋਈ, ਪੱਥਰ ਵਾਂਗਰ ਜਿੱਦਾਂ ਦੰਦਾਂ ਦੇ ਥੱਲੇ ਵਗੈਰਾ ਆ ਜਾਂਦਾ ਨਾ। ਗਰਮ ਪਾਣੀ ਦੇ ਵਿੱਚ ਦਾਲ ਪਾਓਗੇ ਹਮੇਸ਼ਾ ਹੀ ਕੋਈ ਵੀ ਦਾਲ ਸਾਬਤ, ਤੇ ਗਰਮ ਪਾਣੀ ਦੇ ਵਿੱਚ ਰਿੰਨ੍ਹੋਗੇ ਐਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਬਣਾਈ ਆ, ਕਦੀ ਵੀ ਰੋੜ ਨਹੀਂ ਪੈਦਾ ਹੋਏਗਾ ਇਹਦੇ ਵਿੱਚ। ਠੰਡੇ ਪਾਣੀ 'ਚ ਦਾਲਾਂ ਰਿੰਨ੍ਹਦੇ ਆ ਜਦੋਂ ਅਸੀਂ, ਉਦੋਂ ਫਿਰ ਦਾਲਾਂ ਜਿਹੜੀਆਂ ਕੋਈ ਥੋੜ੍ਹੇ ਬਹੁਤੇ ਦਾਣੇ ਜਿਹੜੇ ਆ ਰੋੜ ਬਣ ਜਾਂਦੇ ਆ, ਕੋੜਕੂ ਜਿਹਨੂੰ ਕਹਿ ਦਿੰਦੇ ਆ। ਪੰਜਾਬੀ 'ਚ ਤੇ ਆਪਾਂ ਕੋੜਕੂ ਕਹਿੰਦੇ ਆ, ਹੁਣ ਪਤਾ ਨਹੀਂ ਤੁਸੀਂ ਕੀ ਕਹਿੰਦੇ ਹੋ ਆਪਣੀ ਭਾਸ਼ਾ ਦੇ ਵਿੱਚ। ਪੰਜਾਬੀ 'ਚ ਤੇ ਉਹਨੂੰ ਦਾਲ ਦੇ ਦਾਣੇ ਨੂੰ ਇਹੀ ਕਿਹਾ ਜਾਂਦਾ ਜਿਹੜਾ ਬਹੁਤਾ ਸਖਤ ਹੋਵੇ। ਇਹ ਹੁਣ ਦੋ ਪਿਆਜ਼ ਲੈ ਲਏ ਨੇ, ਅਦਰਕ ਵਿਖਾ ਤਾ ਤੁਹਾਨੂੰ, ਦੋ ਟਮਾਟਰ ਲਏ ਨੇ ਤੇ ਲਸਣ ਥੋੜ੍ਹਾ ਜਿਹਾ ਪਾਵਾਂਗੇ। ਤੇ ਇਹ ਜਿਹੜੀ ਦਾਲ ਆ ਜੀ ਅਸੀਂ, ਆਹ ਵੇਖੋ ਉਬਲਣ ਡਈ ਆ। ਤੇ ਹੁਣ ਇਹਨੂੰ ਅਸੀਂ ਨਾ ਇੱਕੋ ਸੀਟੀ ਲਵਾ ਕੇ ਤੇ ਬਿਲਕੁਲ ਘੱਟ ਤੇ ਗੈਸ ਤੇ ਕਰ ਦੇਵਾਂਗੇ ਜੀ। ਬਿਲਕੁਲ ਘੱਟ ਗੈਸ ਤੇ ਬਣਦੀ ਰਹੇਗੀ ਹੌਲੀ ਹੌਲੀ। ਉਧਰੋਂ ਅਸੀਂ ਤੜਕੇ ਦਾ ਸਮਾਨ ਜਿਹੜਾ ਆ ਆਪਣਾ ਕੱਟ ਕੇ ਪਿਆਜ਼ ਵਗੈਰਾ ਤੇ ਰੱਖ ਲੈਂਦੇ ਆ, ਫਿਰ ਤੜਕੇ ਦੀ ਤਿਆਰੀ ਕਰਾਂਗੇ, ਦਾਲ ਬਣਦੀ ਆ। ਤੇ ਹੁਣ ਦਾਲ ਆਪਾਂ ਜਿਹੜੀ ਬਣਾ ਲਈ ਹੈ ਤੇ ਹੁਣ ਵਿਖਾਨੇ ਆ ਤੁਹਾਨੂੰ ਦਾਲ ਕਿਹੋ ਜਿਹੀ ਤਿਆਰ ਹੋਈ ਹੈ। ਤੇ ਤੁਸੀਂ ਆਪੇ ਹੀ ਦੇਖੋਗੇ ਕਿ ਮਸਾਲੇ ਪਹਿਲਾਂ ਪਾਉਣ ਦੇ ਕੀ ਫਾਇਦੇ ਆ। ਇੱਕ ਤੇ ਮੂੰਹ ਨੱਕ ਨੂੰ ਨਹੀਂ ਚੜ੍ਹਦਾ ਮਸਾਲਾ ਜਦੋਂ ਕੁੱਕਰ ਖੋਲ੍ਹੀਏ। ਇੱਕ ਢੱਕਣ ਤੋਂ ਉਬਲ ਕੇ ਦਾਲ ਕਦੀ ਉੱਪਰ ਨਹੀਂ ਆਉਂਦੀ, ਕਦੀ ਨਹੀਂ ਮਸਾਲਾ ਉਬਲੇਗਾ ਜਦੋਂ ਤੁਸੀਂ ਮਤਲਬ ਪਹਿਲਾਂ ਪਾਣੀ ਦੇ ਵਿੱਚ ਪਾਓਗੇ ਸਾਰੇ ਮਸਾਲੇ ਤਾਂ। ਇਹ ਗੱਲਾਂ ਬੜੀਆਂ ਧਿਆਨ ਦੀਆਂ ਵਾ ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸਿਆਣੀਆਂ ਗੱਲਾਂ ਨੇ ਇਹ। ਆਹ ਦੇਖੋ, ਦਾਲ ਸਾਡੀ ਹੋ ਗਈ ਹੈ ਤਿਆਰ। ਹਾਂ, ਦਾਲ ਬਹੁਤ ਵਧੀਆ ਬਣੀ ਆ। ਤੇ ਆਪਾਂ ਅੱਜ ਦਾਲ ਮੱਖਣੀ ਤਿਆਰ ਕਰਨੀ ਆ। ਤੇ ਇਹ ਦੇਖਿਓ ਤੁਸੀਂ ਕਿ ਬਾਜ਼ਾਰ ਦੀ ਅਸੀਂ ਮੱਖਣੀ ਵੀ ਅਸੀਂ ਘਰ ਦੀ ਪਾਵਾਂਗੇ, ਬਾਜ਼ਾਰ ਦੀ ਅਸੀਂ ਮੱਖਣੀ ਵੀ ਨਹੀਂ ਪਾਉਣੀ। ਤੇ ਬਹੁਤ ਵਧੀਆ ਦਾਲ ਬੈਸਟ ਹੋ ਗਈ ਆ। ਹੁਣ ਅਸੀਂ ਦਾਲ ਨੂੰ ਇੱਕ ਸਾਈਡ ਤੇ ਕਰ ਦਿੰਨੇ ਆ, ਦੂਜੇ ਪਾਸੇ ਅਸੀਂ ਆਪਣੇ ਤੜਕਾ ਲਾਉਣ ਦੀ ਤਿਆਰੀ ਕਰਦੇ ਆਂ ਜੀ। ਆ ਦੇਖੋ, ਆਪਾਂ ਪਿਆਜ਼ ਕੱਟ ਲਏ ਨੇ। ਇੱਕ ਪਿਆਜ਼ ਆਪਾਂ ਲੰਬਾ ਲੰਬਾ ਕੱਟਿਆ ਤੇ ਇੱਕ ਆਪਾਂ ਜਿਹੜਾ ਆ ਛੋਟਾ ਛੋਟਾ ਪੀਸ ਕੱਟਿਆ। ਹਰੀ ਮਿਰਚ ਕੱਟੀ ਹੈ, ਇੱਕ ਸਲਾਈਸ ਦੇ ਵਿੱਚ ਆਪਾਂ ਅਦਰਕ ਕੱਟਿਆ ਥੋੜ੍ਹਾ ਜਿਹਾ, ਇੱਕ ਦਾ ਅਦਰਕ ਤੇ ਲਸਣ ਦਾ ਪੇਸਟ ਬਣਾਇਆ ਥੋੜ੍ਹੇ ਜਿਹੇ ਦਾ, ਤੇ ਆਹ ਦੋ ਟਮਾਟਰ ਆ, ਇਹਦੀ ਅਸੀਂ ਪਿਊਰੀ ਬਣਾਵਾਂਗੇ। ਇਹ ਸਾਰੀਆਂ ਚੀਜ਼ਾਂ ਅਲੱਗ-ਅਲੱਗ ਜਿਹੜੀਆਂ ਨੇ, ਇਸੇ ਤਰ੍ਹਾਂ ਹੀ ਤੜਕੇ ਦੇ ਵਿੱਚ ਆਉਣੀਆਂ ਨੇ। ਤੇ ਦਾਲ ਇਹੋ ਜਿਹੀ ਕਿ ਬਾਰ-ਬਾਰ ਬਣਾਉਣ ਵਾਸਤੇ ਕਹਿਣਗੇ ਬੱਚੇ ਵੀ ਬਾਰ-ਬਾਰ ਇਹੋ ਹੀ ਦਾਲ ਦਿਓ ਖਾਣ ਵਾਸਤੇ। ਇੰਨੀ ਸਵਾਦ ਆ, ਢਾਬੇ ਦੀ ਦਾਲ ਨਾਲੋਂ ਵੀ ਵਧੀਆ ਬਣਦੀ ਆ ਇਹ, ਬਣਾ ਕੇ ਦੇਖਿਓ ਤੁਸੀਂ। ਦਾਲ ਆਪੇ ਦੱਸਣਾ ਦਾਲ ਨੇ ਕਿ ਵਾਕਿਆ ਹੀ ਮੈਂ ਹੈਗੀ ਆ। ਇਹ ਦੇਖੋ ਜੀ, ਆਪਾਂ ਹੁਣ ਪਿਊਰੀ ਪਹਿਲਾਂ ਬਣਾ ਲੈਂਦੇ ਆ। ਇਹ ਟਮਾਟਰ ਕੱਟ ਕੇ ਇਹਦੀ ਪਿਊਰੀ ਤਿਆਰ ਕਰਦੇ ਆ ਪਹਿਲਾਂ।
ਦਾਲਾਂ ਬੜੀ ਤਰ੍ਹਾਂ ਬਣਾਉਂਦੇ ਆ, ਠੰਡੇ ਪਾਣੀ 'ਚ ਵੀ ਪਾ ਦਿੰਦੇ ਆ, ਦੂਜੇ ਉੱਦਾਂ ਵੀ ਬਾਅਦ 'ਚ ਨਮਕ ਪਾਉਣਾ, ਬਾਅਦ 'ਚ ਹਲਦੀ ਪਾਉਣੀ, ਫੇਰ ਵੀ ਉਹ ਨਾ ਥੋੜ੍ਹਾ ਜਿਹਾ ਹੋਰ ਹਿਸਾਬ ਦੀ ਬਣ ਜਾਂਦੀ ਆ। ਪਰ ਆਹ ਜੋ ਟੇਸਟ ਇਹਦਾ ਆਉਂਦਾ ਨਾ, ਇਹ ਕਿਤੇ ਤੁਸੀਂ ਇਹ ਮੌਕਾ ਇਸ ਦਾਲ ਨੂੰ ਇੱਦਾਂ ਹੀ ਦੇ ਕੇ ਵੇਖਿਓ ਤੇ ਬਹੁਤ ਹੀ ਬੈਸਟ ਬਣਦੀ ਆ। ਇਹ ਪਿਊਰੀ ਬਣ ਗਈ ਆ ਜੀ ਟਮਾਟਰ ਦੀ। ਤੇ ਹੁਣ ਆਪਾਂ ਤੜਕੇ ਵਾਲੇ ਪਾਸੇ ਹੋਈਏ, ਤੜਕਾ ਲਗਾਉਂਦੇ ਆ ਜੀ ਦਾਲ ਮੱਖਣੀ ਨੂੰ। ਇਹ ਆਪਾਂ ਇੱਕ ਕੜਛੀ ਤੇਲ ਦੀ ਪਾਣੀ ਹੈ, ਜ਼ਿਆਦਾ ਤੇਲ ਨਹੀਂ ਪਾਉਣਾ, ਕਿਉਂਕਿ ਇਹਦੇ ਵਿੱਚ ਮੱਖਣੀ ਪੈਣੀ ਹੈ ਤਾਂ ਜ਼ਿਆਦਾ ਤੇਲ ਆਪਾਂ ਵਰਤੋਂ ਨਹੀਂ ਲੈਣਾ। ਇਹ ਗੱਲਾਂ ਵੀ ਬਹੁਤ ਧਿਆਨ ਦੀਆਂ ਨੇ ਕਿ ਜ਼ਿਆਦਾ ਤੇਲ ਆਪਾਂ ਦਾਲ ਦੇ ਵਿੱਚ ਨਹੀਂ ਪਾ ਸਕਦੇ। ਇਹ ਆਪਾਂ ਜੀਰਾ ਥੋੜ੍ਹਾ ਜਿਹਾ ਲਿਆ ਸੀ, ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਨਾ ਤੜਕਾ ਲਵਾਂਗੇ। ਇੱਕ ਲਾਲ ਮਿਰਚ ਹੈ ਮੇਰੇ ਕੋਲ, ਬਸ ਇੱਕ ਹੀ ਪਾਵਾਂਗੇ ਕਿਉਂਕਿ ਹਰੀਆਂ ਮਿਰਚਾਂ ਪਾਈਆਂ ਨੇ, ਜ਼ਿਆਦਾ ਮਿਰਚਾਂ ਨਹੀਂ ਪਾਉਣੀਆਂ, ਗਰਮੀ ਹੈ। ਬਾਕੀ ਮਸਾਲੇ ਆਪਣੇ ਹਿਸਾਬ ਨਾਲ ਪਾ ਸਕਦੇ ਆ, ਜਿਸ ਤਰ੍ਹਾਂ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੱਦਾਂ ਦਾ ਪਰਿਵਾਰ ਖਾਂਦਾ ਉੱਦਾਂ ਦੇ ਹੀ ਬਣਾ ਸਕਦੇ ਹੋ ਦਾਲ। ਇਹ ਪਿਆਜ਼ ਜਿਹੜੇ ਆ ਆਪਾਂ ਭੁੱਜਣ ਵਾਸਤੇ ਪਾ ਤੇ ਆ, ਛੋਟੇ ਜਿਹੜੇ ਕੱਟੇ ਹੋਏ ਸੀ ਉਹ ਪਾਏ ਪਹਿਲਾਂ। ਹੁਣ ਆਪਾਂ ਆਹ ਪਿਆਜ਼ ਵੀ ਨਾਲ ਹੀ ਪਾ ਦੇਣੇ ਆ। ਤੇ ਤੁਸੀਂ ਸੋਚਦੇ ਹੋਵੋਗੇ ਕਿ ਦੋ ਤਰ੍ਹਾਂ ਦੇ ਪਿਆਜ਼ ਕਿਉਂ ਕੱਟੇ ਆ ਇਹਨਾਂ ਨੇ, ਤੇ ਇੱਕ ਵਾਰੀ ਭੁੰਨਣੇ ਸੀ ਤੇ ਇੱਕ ਤਰ੍ਹਾਂ ਦੇ ਹੀ ਕੱਟ ਲੈਂਦੇ। ਪਰ ਇਹਦੇ ਵਿੱਚ ਕੱਟਣ ਨਾਲ ਇੱਕ ਤੇ ਆਪਾਂ ਢਾਬਾ ਸਟਾਈਲ ਦੇ ਪਿਆਜ਼ ਕੱਟੇ ਆ, ਜਿਹੜੇ ਲੰਬੇ ਲੰਬੇ ਆ, ਉਹ ਤਾਂ ਢਾਬਾ ਸਟਾਈਲ ਹੋ ਗਿਆ, ਤੇ ਦੂਸਰੇ ਅਸੀਂ ਘਰ ਦੇ ਸਟਾਈਲ ਦੇ ਪਿਆਜ਼ ਕੱਟੇ ਆ, ਕਿਉਂਕਿ ਇਹ ਜਿਹੜੇ ਛੋਟੇ ਆ ਇਹਨਾਂ ਨੇ ਮਿਕਸ ਹੋ ਜਾਣਾ, ਜਿਹੜੇ ਵੱਡੇ ਆ ਉਹ ਵਿੱਚ ਦਾਲ ਦੇ ਦਿਖਣਗੇ ਥੋੜ੍ਹੇ ਥੋੜ੍ਹੇ, ਤੇ ਦਾਲ ਫਿਰ ਢਾਬੇ ਦੇ ਸਟਾਈਲ ਦੀ ਬਣ ਜੇਗੀ ਤੇ ਦਾਲ ਸੰਘਣੀ ਵੀ ਹੋ ਜੇਗੀ। ਜਿਹੜੇ ਵਿੱਚ ਘੁਲ ਜਾਣੇ ਨੇ ਉਹਨਾਂ ਨਾਲ ਦਾਲ ਸੰਘਣੀ ਹੋ ਜੇਗੀ। ਦੇਖਿਆ ਨਾ ਦੋਵਾਂ ਪਿਆਜ਼ਾਂ ਦੇ ਫਿਰ ਫਾਇਦੇ। ਆਹ ਆਪਾਂ ਲਸਣ ਤੇ ਅਦਰਕ ਦਾ ਪੇਸਟ ਵੀ ਪਾ ਤਾ ਜੀ ਵਿੱਚ। ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ ਇਹਨਾਂ ਚੀਜ਼ਾਂ ਨੂੰ। ਹਰੀ ਮਿਰਚ ਕੱਟੀ ਹੋਈ ਸੀ ਇੱਕ ਅੱਧੀ, ਉਹ ਵੀ ਆਪਾਂ ਪਾ ਤੀ ਆ। ਛੋਟੀ ਜਿਹੀ ਮਿਰਚ ਸੀਗੀ, ਇੱਕ ਹੀ ਸੀਗੀ। ਇਹ ਜੀ ਮੈਂ ਤਾਂ ਜੋ ਆਪਣੀਆਂ ਵੀਡੀਓ 'ਚ ਵਿਖਾਨੀ, ਸਭ ਓਰੀਜਨਲ ਵਿਖਾਨੀ ਆ। ਮੈਂ ਕੋਈ ਚੀਜ਼ ਇੱਧਰੋਂ ਉੱਧਰੋਂ ਨਹੀਂ ਲੈਂਦੀ ਨਾ, ਮੈਂ ਜਿਹੜੀ ਚੀਜ਼ ਮੈਂ ਕਹਿੰਨੀ ਆ, ਮੈਂ ਉਹੀ ਵਿਖਾਨੀ ਆ। ਜੋ ਮੈਂ ਬਣਾ ਸਕਦੀ ਆ, ਮੈਂ ਤੁਹਾਨੂੰ ਉਹੀ ਚੀਜ਼ ਵਿਖਾਨੀ ਆ ਕਿ ਇਹ ਚੀਜ਼ ਬਣਾ ਸਕਦੀ ਆ ਮੈਂ, ਤੇ ਵਧੀਆ ਵੀ ਬਣਦੀ ਆ। ਇਹ ਨਹੀਂ ਕਿ ਨਹੀਂ ਵਧੀਆ ਬਣਦੀ, ਬਹੁਤ ਵਧੀਆ ਬਣਦੀ ਆ। ਹੁਣ ਆਪਾਂ ਦੇਗੀ ਮਿਰਚ ਪਾਈ ਆ ਥੋੜ੍ਹੀ ਜਿਹੀ, ਤੇ ਆਪਾਂ ਇਸ ਕਰਕੇ ਦੇਗੀ ਮਿਰਚ ਪਾਈ ਕਿ ਆਪਾਂ ਪਿਆਜ਼ ਜਿਹੜੇ ਆ ਬਹੁਤ ਜ਼ਿਆਦਾ ਲਾਲ ਨਹੀਂ ਕਰ ਸਕਦੇ, ਕਿਉਂਕਿ ਫਿਰ ਜਿਹੜਾ ਟੇਸਟ ਹੁੰਦਾ ਉਹ ਪਿਆਜ਼ਾਂ ਦਾ ਹੀ ਆਉਣ ਲੱਗ ਜਾਂਦਾ ਹੈ। ਤੇ ਅਸੀਂ ਟੇਸਟ ਲੈਣਾ ਆ ਦਾਲ ਦਾ ਤੇ ਨਾਲ ਲੈਣਾ ਟਮਾਟਰ ਦਾ। ਜ਼ਿਆਦਾਤਰ ਦਾਲ ਮੱਖਣੀ ਦੇ ਵਿੱਚ ਇਹ ਦੋ ਚੀਜ਼ਾਂ ਦਾ ਹੁੰਦਾ ਟੇਸਟ। ਹੁਣ ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਤੇ ਆ।
ਹੁਣ ਆਪਾਂ ਇਹਨੂੰ ਖੂਬ ਭੁੰਨਾਂਗੇ, ਜਦ ਤੱਕ ਪਿਆਜ਼ ਜਿਹੜੇ ਆ, ਜਦ ਤੱਕ ਤੇਲ ਨਹੀਂ ਛੱਡ ਦਿੰਦੇ, ਉਨੀ ਦੇਰ ਤੱਕ ਆਪਾਂ ਇਹ ਤੜਕੇ ਨੂੰ ਭੁੰਨੀ ਜਾਵਾਂਗੇ। ਦਾਲ ਬਹੁਤ ਹੀ ਵਧੀਆ ਬਣਦੀ ਹੈ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ, ਦਾਲ ਬਹੁਤ ਹੀ ਪਿਆਰੀ ਬਣਨੀ ਹੈ ਇਹ, ਵੇਖਿਓ। ਇਹ ਜੋ ਅਦਰਕ ਹੈ ਮੇਰੇ ਕੋਲ, ਇਹ ਅੱਧਾ ਅਦਰਕ ਆਪਾਂ ਥੋੜ੍ਹਾ ਜਿਹਾ ਵਿੱਚ ਪਾ ਦੇਵਾਂਗੇ। ਇਹਨੂੰ ਨਹੀਂ ਵੀ ਭੁੰਨਿਆ ਤਾਂ ਵੀ ਕੋਈ ਗੱਲ ਨਹੀਂ, ਕੱਚਾ ਅਦਰਕ ਵੀ ਦਾਲ ਵਿੱਚ ਪੈ ਸਕਦਾ ਹੈ। ਕੋਈ ਜ਼ਰੂਰੀ ਨਹੀਂ ਹੈ ਕਿ ਆਪਾਂ ਭੁੰਨ ਕੇ ਹੀ ਪਾਉਣਾ ਹੁੰਦਾ। ਇਹਦੇ ਸਗੋਂ ਕੱਚੇ ਦੀ ਤੇ ਬਹੁਤ ਹੀ ਬੈਸਟ ਜਿਹੜੇ ਫਾਇਦੇ ਨੇ, ਕਿਉਂਕਿ ਮਾਂਹ ਜਿਹੜੇ ਹੁੰਦੇ ਨੇ, ਤੁਹਾਨੂੰ ਪਤਾ ਵਾਈਬਾਦੀ ਹੁੰਦੇ ਨੇ, ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆ, ਇਹ ਜ਼ਿਆਦਾ ਪਾਉਣੀਆਂ ਚਾਹੀਦੀਆਂ ਨੇ। ਹੁਣ ਇਹ ਤੜਕਾ ਸਾਡਾ ਜਿਹੜਾ ਤੇਲ ਛੱਡੀ ਜਾ ਰਿਹਾ ਹੈ, ਆਹ ਦੇਖੋ। ਹੁਣ ਆਪਾਂ ਦਾਲ ਪਾ ਤੀ ਇਹਦੇ ਵਿੱਚ। ਹੁਣ ਦਾਲ ਨੂੰ ਆਪਾਂ ਪਾ ਕੇ ਤੇ ਰਿੰਨਾਂਗੇ ਇਹਦੇ ਵਿੱਚ, ਫਰਾਈ ਪੈਨ ਦੇ ਵਿੱਚ ਪਾ ਕੇ ਦਾਲ ਨੂੰ ਫਿਰ ਦੁਬਾਰਾ ਤੋਂ ਰਿੰਨਾਂਗੇ ਅਸੀਂ। ਦੇਖਿਓ, ਕੋਈ ਮੱਖਣੀ ਬਾਹਰ ਦੀ, ਬਾਜ਼ਾਰ ਦੀ ਪਾਉਂਦਾ ਹੈ, ਕੋਈ ਮਤਲਬ ਪੈਕਟਾਂ ਵਾਲੀ ਪਾਉਂਦਾ ਹੈ। ਅਸੀਂ ਮੱਖਣੀ ਘਰ ਦੀ ਬਣਾਈ ਪਾ ਕੇ ਵਿਖਾਉਂਦੇ ਆ ਜੀ ਤੁਹਾਨੂੰ। ਤੁਸੀਂ ਨਵੀਂ ਰੈਸਪੀ ਵੇਖਿਓ ਤੇ ਨਵੀਂ ਚੀਜ਼ ਵੇਖਿਓ। ਆਹ ਦਾਲ ਦੇਖੋ ਕਿੰਨੀ ਬੈਸਟ ਬਣੀ ਹੈ, ਵੈਰੀ ਗੁੱਡ। ਦਾਲ ਤੇ ਐਦਾਂ ਹੀ ਬੜੀ ਵਧੀਆ ਬਣੀ ਹੈ ਤੇ ਦੇਖੋ ਕਿੰਨੀ ਸੋਹਣੀ ਰਿੱਝਣ ਡਈ ਹੈ, ਕਿੰਨੀ ਸੋਹਣੀ ਲੱਗਦੀ ਦਾਲ, ਪਿਆਰੀ ਲੱਗਣ ਡਈ ਹੈ। ਆਪਾਂ ਹੁਣ ਇਹਨੂੰ ਨਾ ਇੱਕ ਡੂੰਘੇ ਦੇ ਵਿੱਚ ਕੱਢ ਲਵਾਂਗੇ ਦਾਲ ਨੂੰ। ਬਾਕੀ ਦਾ ਕੰਮ ਆਪਾਂ ਇੱਧਰ ਕੱਢ ਕੇ ਦਾਲ ਫਿਰ ਕਰਦੇ ਆਂ। ਆਹ ਦੇਖੋ, ਦਾਲ ਅਸੀਂ ਨਾ ਇਦਾਂ ਮਤਲਬ ਸਾਰੀ ਜਿਹੜੀ ਹੈ ਡੂੰਘੇ ਦੇ ਵਿੱਚ ਕੱਢ ਲਵਾਂਗੇ ਜੀ। ਦਾਲ ਇਹ 10-15 ਮਿੰਟ ਪਈ ਰਵੇ ਤਾਂ ਦਾਲ ਆਪਣੇ ਆਪ ਐਟੋਮੈਟਿਕ ਹੀ ਬਹੁਤ ਸੰਘਣੀ ਹੋ ਜਾਂਦੀ ਹੈ, ਇਹ ਵੀ ਗੱਲ ਹੈਗੀ ਜੇ। ਇਹ ਜੀ ਆਪਾਂ ਢਾਬਾ ਸਟਾਈਲ ਬਣਾ ਦਿੱਤਾ ਅੱਜ। ਆਹ ਦੇਖੋ ਜੀ, ਨਾਲ ਹੀ ਸਲਾਦ ਲਗਾ ਤਾ, ਨਾਲ ਹੀ ਆਪਾਂ ਗਾਰਨਿਸ਼ ਕਰ ਦਿੱਤੀ ਆ, ਅਦਰਕ ਦੀ ਕਰਾਂਗੇ। ਆਹ ਦੇਖੋ, ਵੈਰੀ ਗੁੱਡ। ਇਹਨੂੰ ਕਹਿੰਦੇ ਢਾਬੇ ਦੀ ਦਾਲ। ਆਪਾਂ ਜੀ ਫਰੈਸ਼ ਕਰੀਮ ਪਾਵਾਂਗੇ ਉੱਪਰ ਥੋੜ੍ਹੀ ਜਿਹੀ। ਪਹਿਲਾਂ ਆਪਾਂ ਇਹ ਪਾਵਾਂਗੇ, ਮੱਖਣੀ ਵੱਲ ਬਾਅਦ ਚੋਂ ਤੁਹਾਨੂੰ ਦਿਖਾਉਂਦੇ, ਮੱਖਣੀ ਵੀ ਪਾਵਾਂਗੇ। ਐਦਾਂ ਦੀ ਦਾਲ ਬਣਾ ਕੇ ਖਾਇਆ ਕਰੋ ਤੇ ਢਾਬਿਆਂ ਤੇ ਜਾਣ ਦੀ ਜ਼ਰੂਰਤ ਹੀ ਨਹੀਂ ਪੈਂਦੀ।
ਆਹ ਦੇਖੋ ਜੀ ਮੱਖਣੀ, ਘਰ ਦੀ ਮੱਖਣੀ ਤਿਆਰ ਕੀਤੀ ਐ। ਇਹਦੇ ਵਿੱਚੋਂ ਜਿੰਨੀ ਮਰਜ਼ੀ ਆਪਾਂ ਪਾ ਸਕਦੇ ਆਂ। ਪਹਿਲੇ ਲੋਕੀ ਇੱਦਾਂ ਹੀ, ਦਾਲ ਮੱਖਣੀ ਦਾ ਨਾਂ ਇੱਥੋਂ ਹੀ ਚੱਲਿਆ, ਦਾਲ ਤੇ ਮੱਖਣੀ ਕੱਲੀ ਖਾਂਦੇ ਹੁੰਦੇ ਸੀ ਇੱਦਾਂ ਰੋਟੀ ਦੇ ਨਾਲ, ਤੇ ਬਹੁਤ ਖੁਸ਼ ਰਹਿੰਦੇ ਹੁੰਦੇ ਸਨ। ਆਹ ਦੇਖੋ ਜੀ, ਇਹ ਘਰ ਦੀ ਕੀ, ਇਹ ਢਾਬੇ ਨਾਲੋਂ ਘੱਟ ਥੋੜ੍ਹੀ ਐ। ਆਹ ਦੇਖੋ, ਆਹ ਗਰਮ ਮਸਾਲਾ ਆਪਾਂ ਥੋੜ੍ਹਾ ਥੋੜ੍ਹਾ ਉੱਤੇ ਜਿਹੜਾ ਆ, ਥੋੜ੍ਹਾ ਲਗਾ ਦੇਵਾਂਗੇ ਹੋਰ। ਦੇਖੋ ਕਿੰਨਾ ਟੇਸਟ ਆਏਗਾ ਇਹਦਾ, ਭਾਵੇਂ ਤੰਦੂਰੀ ਰੋਟੀਆਂ ਨਾਲ ਖਾਓ, ਭਾਵੇਂ ਚੌਲਾਂ ਨਾਲ ਖਾਓ, ਤੇ ਭਾਵੇਂ ਜਿੱਦਾਂ ਮਰਜ਼ੀ ਖਾਓ। ਦਾਲ ਇੰਨੀ ਬੈਸਟ ਬਣੀ ਹੈ ਨਾ, ਬਹੁਤ ਵਧੀਆ। RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜੀ। ਹਰ ਇੱਕ ਭੈਣ ਭਰਾ ਨੂੰ ਪਤਾ ਲੱਗੇ ਵੀਡੀਓ ਦਾ ਤੇ ਉਹ ਵੀ ਵੇਖ ਸਕਣ, ਕੋਈ ਬਣਾ ਸਕੇ ਚੀਜ਼ ਵੇਖ ਕੇ ਜੀ। ਤੇ ਆਹ RIAR FOOD ਚੈਨਲ ਆ ਜੀ ਸਾਡਾ, ਬੈਸਟ ਬਣ ਗਈ ਦਾਲ। ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਜੀ। ਤੁਹਾਡੀ ਹਿੰਮਤ ਨਾਲ ਹੀ ਸਾਡਾ ਚੈਨਲ ਬਹੁਤ ਅੱਗੇ ਵਧਣਾ ਜੀ। ਦੇਖੋ ਕਿੰਨੀ ਪਿਆਰੀ ਦਾਲ ਬਣੀ ਹੈ। ਵੀਡੀਓ ਜ਼ਰੂਰ ਵੇਖਿਆ ਕਰੋ ਜੀ, ਬੜੀ ਮਿਹਨਤ ਲੱਗਦੀ ਹੈ ਜਦੋਂ ਅਸੀਂ ਵੀਡੀਓ ਬਣਾਉਂਦੇ ਆ। ਦੇਖੋ, ਨਾਲ ਸਲਾਦ ਤੇ ਨਾਲ ਦਾਲ। ਹੁਣ ਫੁਲਕਿਆਂ ਦੀ ਕਮੀ ਆ ਬਸ, ਤੰਦੂਰੀ ਫੁਲਕੇ ਲਾਓ ਤੇ ਫਟਾਫਟ ਖਾਓ। ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। Good bye.